ਕੜਾ ਤਾ ਹੋ ਕਾਲੀ ਆ ਉਹ ਕਾਲਿਆ ਆਖੇ ਤਾਂ ਲੱਗ ਗਿਆ ਯਾਰ ਉਹ ਕਾਲਿਆ ਉਹ ਵਿਆਹ ਪਗਤਾਉਣਾ ਇੱਕ ਬਤੰਦਰਾ ਵਿਆਹ ਪਗਤਾਉਣਾ ਕਿਤੋਂ ਵੀਰਬਲ ਸਿੰਘ ਕਾਲੀ ਛੋਟੀ ਦਾ ਹਲਵਾਈ ਪਕੌੜੇ ਕੱਢਦਾ ਸੀ ਜਲੇਬੀਆਂ ਕੱਢਦਾ ਸੀ ਅੱਜ ਤੁਸੀਂ ਦੇਖੋ ਕੀ ਹਾਲ ਹੋਇਆ ਖੜਾ ਨੇ ਕੱਪੜੇ ਬਦਲਨੇ ਆ ਸੋਹਣੇ ਕੱਪੜੇ ਪਾਉਣੇ ਆ ਕਾਲੀ ਸੋਹਣੇ ਕੱਪੜੇ ਪਾਉਣੇ ਆ ਵੀਰੇ ਤਾ ਸੁਣ ਲੈ ਜਲੇਬੀਆਂ ਕੱਢ ਦੇਗਾ 50 ਕਿਲੋ ਜਲੇਬੀਆਂ ਕੱਢਣੀਆਂ 50 ਕਿਲੋ ਅੰਦਰ ਹੀ ਪਿਆਰੇ ਨਾ ਨਹਾਉਂਦਾ ਨਾ ਜਾਂ ਬਾਹਰ ਜਾਂਦਾ ਅੰਦਰ ਹੀ ਬੈਠਣਾ ਬਸ ਕਲਾਈ ਕਿੜੇ ਕਿੜੇ ਝੂਠੇ ਬਸ ਕਿਟੀਆਂ ਅੰਦਰ ਰਹਿਦਾ ਚਾਹੇ ਕੋਈ ਮਿੱਟੀ ਮੱਟੀ ਗਾ ਕਾਲਨੇ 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 ਮੂਝ ਬਾ ਗਾਲੇ ਮੂਝ ਮੂਝ ਬਾ ਪੁੱਤ ਮੂਝ ਪ੍ਰਸ਼ਾਦ ਆ ਪੁੱਤੇ ਪ੍ਰਸ਼ਾਦ ਆ ਬੱਚਾ ਦਾ ਨਿਹੜਾ ਜੱਕ ਦੇਖੋ ਆ ਵੀਰ ਆਪਣੇ ਇੱਕ ਪਰਿਵਾਰ ਦੇ ਉਸ ਬੱਚੇ ਨੂੰ ਲੈ ਕੇ ਆਏ ਨੇ ਜਿਹੜਾ ਕਿਸੇ ਟਾਈਮ ਵਧੀਆ ਸਿਆਣਾ ਸੀ ਜਿਹੜਾ ਕਿਸੇ ਟਾਈਮ ਵਧੀਆ ਹਲਵਾਈ ਸੀ ਕਾਰੀਗਰ ਸੀ ਵਿਆਹ ਭਗਤਾ ਰੰਦਾ ਸੀ ਹਲਵਾਈ ਸੀ ਪਕੌੜੇ ਕੱਢਦਾ ਸੀ ਜਲੇਬੀਆਂ ਕੱਢਦਾ ਸੀ ਅੱਜ ਤੁਸੀਂ ਦੇਖੋ ਕੀ ਹਾਲ ਹੋਇਆ ਖੜਾ ਅੱਜ ਦੇਖੋ ਹਾਲ ਕੀ ਹੋਇਆ ਪਿਆ ਵੀਰ ਆ ਇਹਦਾ ਉਸ ਰਕਾਰਡ ਆ ਵੀਰੇ ਦਾ ਕਾਰਡ ਆ ਕਾਲੀ ਹਲਵਾਈ ਉੱਤੇ ਨੰਬਰ ਲਿਖਿਆ ਬਾਈ ਦਾ ਤੇ ਆ ਫੋਟੋ ਲੱਗੀ ਆ ਕਾਲੀ ਦੀ ਵਧੀਆ ਲਵਾਈ ਸੀ ਸਮੋਸੇ ਸਮੋਸੇ ਸਭ ਬਣਾਇਆ ਵੱਡੇ ਵੱਡੇ ਵਿਆਹ ਪਗਧਾਰਨ ਦਾ ਸੀ 9 ਚੱਲਦਾ ਸੀ ਕਾਲੀ ਦਾ ਕਾਲੀ ਉਹ ਕਾਲੀ ਖੜਾ ਹੋ ਖੜਾ ਤਾਂ ਹੋ ਕਾਲੀ ਯਾਰ ਉਹ ਕਾਲਿਆ ਅੱਖੇ ਤਾਂ ਲੱਗ ਯਾਰ ਉਹ ਕਾਲਿਆ ਉਹ ਵਿਆਹ ਪਗਧਾਉਣਾ ਇੱਕ ਬਤੰਦਰਾ ਵਿਆਹ ਪਗਧਾਉਣਾ ਕਿਤੇ ਤੋਂ ਕਿਤੇ ਤੋਂ ਸੇਵਾ ਕਰਾਉਣੀ ਆ ਇੱਕ ਵਾਹਿਗੁਰੂ ਵਾਹਿਗੁਰੂ ਇਕ ਗੰਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਯਾ ਗੰਕਾਰ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਕਾਲੀ ਵੀਰੇ ਬਾਹਰ ਨੂੰ ਮੇਰ ਕਰਨਗੇ ਤੇਰੇ ਤੇ ਹੈ ਗੱਲ ਤਾਂ ਸੁਣ ਲੈ ਜਲੇਬੀਆਂ ਕੱਢ ਦੇਗਾ 50 ਕਿਲੋ ਜਲੇਬੀਆਂ ਕੱਢਣੀਆਂ 50 ਕਿਲੋ ਬੇਸਣ ਦੀ ਆਟੇ ਦੀ ਆਧੇ ਮੈਦੇ ਦੀਆਂ ਕੱਢ ਦੇਗਾ ਨਹੀਂ ਨਿਕਲ ਨਹੀਂ ਦਿੱਤਾਂ ਜਲੇਬੀ ਹੈ ਨਹੀਂ ਨਿਕਲ ਨਹੀਂ ਦਿੱਤਾ ਵਾ ਦੇਗਾ ਬੱਡੀ ਖਮੀਰ ਲਾ ਦੀਏ ਖਮੀਰ ਖਮੀਰ ਲਾ ਦੀਏ ਖਮੀਰ ਖਮੀਰ ਲਾ ਦੀਏ ਬੱਠ ਠੀਕ ਕਰ ਕਰਿਓ ਜੀ ਅਰਦਾਸ ਕਾਲੀ ਵਾਸਤੇ ਕਾਲੀਆ ਕਾਰਡ ਕੀ ਦਾ ਆ ਕੀ ਦਾ ਕਾਰਡ ਇੰਦਾਂ ਦੇ ਹੁਨਰਮੰਦ ਨੌਜਵਾਨ ਸੜਕਾਂ ਤੇ ਰੁਲੇ ਜਾਂਦੇ ਆ ਸਾਰਾ ਸਾਰਾ ਦਿਨ ਤੁਹਾਡੀ ਅੱਖਾਂ ਨੇ ਮੂਰੇ ਹੀ ਘੁੰਮਦੇ ਆ ਇਹ ਜਿੰਨਾ ਵਿਆਹਾਂ ਚ ਇਹ ਹਲਵਾਈ ਸੀ ਉਹਨਾਂ ਦੇ ਬੱਚੇ ਵੀ ਗਾਂ ਵੱਡੇ ਹੋ ਗਏ ਨੇ ਹੁਣ ਪਰ ਲੋਕ ਕੋਲ ਦੀ ਨਿੰਗੀ ਜਾਂਦੇ ਦੇਖੀ ਜਾਂਦੇ ਕੋਈ ਬਾਹ ਨਹੀਂ ਫੜਦਾ ਗਰੀਬ ਕਰੇ ਤਾਂ ਕਰੇ ਕੀ ਜਾਵੇ ਤੇ ਜਾਵੇ ਕਿੱਧਰ ਇਹਨੂੰ ਬਹੁਤ ਔਖਾ ਜੀ ਇਹਨੇ 25 ਸਾਲ ਸੀਲ ਦਾ ਜੀ ਸੰਜੀ ਰਲਦਾ ਸੀ ਜੀਵਿਦਾਰ ਤੇ ਅੱਜ ਤੱਕ ਆਇਆ ਨਹੀਂ ਕੋਈ ਨਾਮ ਅਸੀਂ ਗਰੀਬ ਬੰਦੇ ਅਸੀਂ ਰੜ ਕੇ ਲਿਸੀਆਂ ਤੁਹਾਡਾ ਪਿੰਡ ਕਿਹੜਾ ਜੀ ਸੈਣਾ ਬਤੌੜ ਇਹਦਾ ਸੈਣਾਵਾਂ ਮੇਰਾ ਨਾਮ ਉਹ ਵਾਂਡਿਆ ਮੈਂ ਨੂੰ ਨਾ ਦੱਜ ਮੈਂ ਚਾਹਦਾ ਹਾਂ ਪ੍ਰਾ ਪ੍ਰਾ ਇਹ ਤੋਂ ਵੱਡਾ ਤੁਸੀਂ ਇਹ ਤੋਂ ਵੱਡੇ ਹੋ ਹਾਂ ਠੀਕ ਹੈ ਭਾਈ ਤੁਸੀਂ ਕੀ ਕਰਦੇ ਹੋ ਮੈਂ ਵੀ ਲੇਬਰ ਦਾ ਕੰਮ ਹੀ ਕਰਦਾ ਲੇਬਰ ਦਾ ਤੇ ਤੁਹਾਡਾ ਡੈਡੀ ਸੀ ਰਲਦਾ ਸੀ ਹਾਂ 25 ਸਾਲ ਦਾ ਇਹ ਸਾਲ ਤੇ ਭਾਈ ਇਹ ਹੁਣ ਸੜਕਾਂ ਦੇ ਤੁਰੇ ਫਿਰਦਾ ਸੀ ਨਹੀਂ ਸੜਕਾਂ ਦੇ ਅੰਦਰ ਹੀ ਪਿਆ ਰਹਿੰਦਾ ਨਾ ਨਾਉਂਦਾ ਨਾ ਜਾਂ ਬਾਹਰ ਜਾਂਦਾ ਅੰਦਰ ਹੀ ਬੈਠਾ ਰਹਿੰਦਾ ਬਸ ਕਲਾਈ ਜਿਹੜੇ ਬਿੜੇ ਜਿੱਥੇ ਬਸ ਛੱਡੀ ਅੰਦਰ ਰਹਿੰਦਾ ਚਾਹੇ ਕੋਈ ਮੁੱਟੀ ਪੱਟੀ ਗਿਆ ਪਤਾ ਨਹੀਂ ਹੁਣ ਥੋੜਾ ਜਿਹਾ ਭਾਂਡੇ ਕੁੰਡੇ ਲੱਗ ਗਏ ਕਰਨ ਤਪੇ ਦਵਾਈ ਦਵਾਈ ਸੀ ਹੂੰ ਮੈਡੀਕਲ ਉੱਥੇ ਚੱਲਦਾ ਸੀ ਉਹਦੇ ਨਾਲ ਥੋੜਾ ਜਿਆਦਾ ਹੋ ਗਿਆ ਸੀਗਾ ਹੁਣ ਮਾਰਨ ਮੂਰ ਲੱਗੇ ਹਾਂ ਹਾਂ ਹੁਣ ਮਾਰ ਵੀ ਕਈ ਵਾਰੀ ਵੀ ਜੇ ਬੁੜੀਆਂ ਚੀਜ਼ ਚੱਕ ਲੈਂਦੇ ਆਂ ਭਾਂਡਾ ਭਾਂਡਾ ਕਈ ਵਾਰੀ ਪੂਰਾ ਚੱਕ ਲਿਆ ਐ ਨਹੀਂ ਪਤਾ ਮਾਰੇ ਕੋ ਪਤਾ ਨਹੀਂ ਨਹੀਂ ਕਹੇ ਜੇ ਕੀ ਕੋਈ ਐ ਨਹੀਂ ਪਤਾ ਪਤਾ ਨਹੀਂ ਮਾਰੇ ਕੋ ਖੇਚ ਜਾਂਦਾ ਹੈ ਇਹ ਜਾਣੇ ਕਿ ਕਰੋ ਚੋਰੀ ਬੰਦ ਪੂੰਗੀ ਲੱਗੇ ਸੀ ਇਹ ਵੀ ਉਹ ਚੀਜ਼ ਨਾਲ ਹੀ ਮਿੰਟ ਡੋਟ ਉਹ ਚੀਜ਼ ਨਾਲ ਹੀ ਹੋਊਗਾ ਤੁਹਾ ਕਿਸੇ ਪਾਸੇ ਜਾਣਦਾ ਨਹੀਂ ਬੀਰਵਾਲ ਸਿੰਘ ਬੀਰਵਾਲ ਬੀਰਵਾਲ ਕਿਵੇਂ ਆ ਠੀਕ ਆ ਅਕਬਰ ਤੇ ਬੀਰਵਾਲ ਦੀਆਂ ਆਪਾਂ ਕਹਾਣੀਆਂ ਸੁਣਦੇ ਸੀ ਉਹ ਨਾ ਬੀਰਵਾਲ ਬੀਰਵਾਲ ਸਿੰਘ ਕਾਲੀ ਚੋਟੀ ਦਾ ਹਲਵਾਈ ਅਰਦਾਸ ਕਰਿਓ ਦੁਬਾਰਾ ਫੇਰ ਤੋਂ ਬੀਰਵਾਲ ਪਹਿਲਾਂ ਵਾਂਗ ਮੇਰਾ ਭਰਾ ਵਿਆਹ ਸ਼ਾਦੀਆਂ ਲਾਉਣ ਲੱਗ ਜਵੇ ਮੇਰਾ ਭਰਾ ਪੈਲਸਾਂ ਦੇ ਵਿੱਚ ਜਾ ਕੇ ਦੁਬਾਰਾ ਕੰਮ ਕਰਨ ਲੱਗ ਜਵੇ ਇੱਕ ਵੀਰੇ ਅੱਧ ਦੀ ਗਰੀਬੀ ਹੈ ਅੱਧ ਦੀ ਗਰੀਬੀ ਬਹੁਤ ਜ਼ਿਆਦਾ ਗਰੀਬੀ ਕੋਈ ਗੱਲ ਨਹੀਂ ਵੀਰੇ ਅਸੀਂ ਜੋ ਕਰ ਸਕਾਂਗੇ ਅਸੀਂ ਕਰਾਂਗੇ ਅਸੀਂ ਬਾਪੂ ਤੂੰ ਕੋਲੇ ਰਹਿਣਾ ਇਹਦੇ ਸਾਥ ਦੇਣਾ ਠੀਕ ਆ ਅਸੀਂ ਤੇਰੇ ਨਾਲ ਆ ਆਪਾਂ ਇਹਨੂੰ ਮਹੀਨਾ ਦੋ ਮਹੀਨੇ ਵੀ ਰੱਖਣਾ ਪੂਰਾ ਰੱਖ ਕੇ ਜਮਾਂ ਠੀਕ ਕਰਕੇ ਵਾਹਿਗੁਰੂ ਕਿਰਪਾ ਕਰਨ ਕਰਨਾ ਤਾਂ ਉਹ ਨਹੀਂ ਠੀਕ ਆ ਅਸੀਂ ਪੂਰਾ ਬਾਪੂ ਸਾਦ ਦੇਾਂਗੇ ਸੇਵਾ ਕਰਾਂਗੇ ਵੀਰ ਠੀਕ ਐ ਘਬਰਾਉਣਾ ਨਹੀਂ ਤੂੰ ਠੀਕ ਐ ਕਾਲੀ ਠੀਕ ਐ ਬੱਜੀ ਕਦੇ ਹੋ ਜੀ ਅਰਦਾਸ ਕਾਲੀ ਵਾਸਤੇ ਕਾਲੀ ਦੁਬਾਰਾ ਹਲਵਾਈ ਬਣ ਸ ਗਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੈ ਵੀ ਕਾਲਿਆ ਪ੍ਰਸ਼ਾਦ ਛਕ ਰ ਬੋਲੇ ਘਾਲਨੀ ਖਾਲਨੀ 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 ਮੂਝ ਪਾ ਕਾਲੇ ਮੂਝ ਮੂਝ ਪਾ ਪੁੱਤ ਮੂਝ ਪ੍ਰਸ਼ਾਦ ਆ ਪੁੱਤੇ ਅਰਸ਼ਾਦਾ ਬੋ ਚੱਲ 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 ਬੋਲੇ ਸੋਨੇ ਹਾ ਸਾਖੀਆ ਕਰ ਇਹ ਵਾਹਿਗੁਰੂ ਜੀ ਸੱਚਾ ਪਾਸ਼ਾ ਮੇਰ ਕਰੋ ਮੇਰੇ ਵੀਰੇ ਨੂੰ ਤੰਦਰੁਸਤੀਆਂ ਬਖਸ਼ ਦੇ ਕੱਪੜੇ ਬਦਲ ਲਿਆ ਸੋਨੇ ਕੱਪੜੇ ਪਾਉਣੇ ਆ ਕਾਲੀ ਸੋਨੇ ਬਿਲਕੁਲ ਨਮੋਣ ਧੋਣ ਵਾਲੀ ਕਿੰਨੀ ਸੋਝੀ ਆ ਗਈ ਆਪ ਕੱਪੜੇ ਪਾਉਣ ਲੱਗ ਗਿਆ ਜਿਹੜਾ 23 ਦਿਨਾਂ ਤੋਂ ਨਹੀਂ ਕਈ ਸਾਲਾਂ ਤੋਂ ਨਹਾਤਾ ਹੀ ਨਹੀਂ ਸੀਗਾ